ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਤੇ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ ਜੀ? ਵਧੀਆ ਵਧੀਆ ਚੱਲਦਾ ਕੰਮ ਕਾਰ?
ਹਾਂ ਹਾਂ ਬਾਈ, ਵਧੀਆ। ਕੰਮ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾ ਬਾਈ, ਮੇਰਾ ਜੱਗਾ, ਪਿੰਡ ਢਿੱਲਵਾਂ, ਕੋਠੇ ਬਾਦੀਆਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਠੀਕ ਹੈ, ਨੇੜੇ ਪਿੰਡ ਬਾਈ।
ਹਾਂ, ਨੇੜੇ ਬਾਈ, ਤਪਾ ਰਹਿ ਜਾਂਦਾ ਚਾਰ ਕਿਲੋਮੀਟਰ।
ਮੋਬਾਈਲ ਨੰਬਰ ਬੋਲ।
ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕੀ ਡਿਟੇਲ ਹੈ ਜੀ?
ਇਹ ਡਾਕਟਰ ਪਹਿਲਣ ਆ ਗਈ, ਇਹਨੂੰ ਚੌਦਾਂ ਪੰਦਰਾਂ ਦਿਨ ਹੋ ਗਏ ਸੂਈ ਨੂੰ, ਵੀਹ ਵਾਲਾ ਵੱਧ ਤੋਂ ਵੱਧ।
ਠੀਕ ਹੈ। ਅੱਛਾ। ਹੂੰ ਠੀਕ ਆ।
ਬੱਚਾ ਇਹਦਾ ਮਰ ਗਿਆ ਸੀਗਾ। ਹਾਂ, ਸੂਈ ਵੀ ਤਾਜ਼ੀ ਆ, ਗਰੰਟੀ ਆ ਉਸ ਗੱਲ ਦੀ।
ਹੂੰ ਓਕੇ। ਕਿੰਨੇ ਕਿੰਨੇ ਦੁੱਧ ਤੇ ਆ ਹੁਣ?
ਤੇ ਠੰਡੀ ਠੰਡੀ ਵਧੀਆ ਹੈਗੀ। ਦੁੱਧ ਡਾਕਟਰ ਥੱਲੇ ਹੋਊ ਐ ਮੰਨ ਕੇ ਵੀ ਦਸ ਮੰਨ ਲਾ, ਸਾਢੇ ਨੌ ਮੰਨ ਲਾ, ਇੰਨਾ ਹੋਊ।
ਠੀਕ ਆ।
ਠੰਡੀ ਠੰਡੀ ਥਣ ਤੁਹਾਨੂੰ ਦਿਖਾ ਦੇ, ਕਿਆ ਬਾਤ ਹੀ ਆ।
ਲੈ ਪੂਰੀ ਹੈ ਨਾ। ਮੈਂ ਕਹਿੰਦਾ ਕਿਆ ਬਾਤ ਆ, ਥਣ ਦੇਖੋ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਦੁੱਧ ਇਹ ਵਧੂਗੀ ਹੋਰ ਵੀ, ਗਰੰਟੀ ਆ। ਦੁੱਧ ਤੇਰਾਂ ਚੌਦਾਂ ਕਿਲੋ ਦਿਓ ਆਰਾਮ ਨਾਲ।
ਹੂੰ
ਪੂਰੀ ਸੀਲ ਠੰਡੀ, ਚਵਾਈ ਚਬੂਈ ਤਾਂ ਸਿਰਾ ਹੀ ਆ
ਚਵਾਈ ਚੂਈ ਵੀ ਬਾਈ ਕਹਿੰਦਾ ਨੰਬਰ ਵਨ ਆ, ਕੱਦ ਬੈੱਡ ਪੂਰਾ ਚੰਗਾ।
ਜਮਾ। ਡਾਕਟਰ ਮਖਾ ਐ ਉਹ ਮੱਸੀ ਮੋਟਰ ਵਰਗੀ ਚਵਾਈ।
ਹੂੰ ਠੀਕ ਆ। ਫੇਸ ਬਿਊਟੀ ਦੇਖੋ, ਹਾਂ ਫੇਸ ਬਿਊਟੀ ਕਮਾਲ ਦੀ ਆ, ਠੰਡੀ ਬਾਈ ਕਹਿੰਦਾ ਪੂਰੀ ਆ, ਗਰਮੀ ਸਹੀ ਗੱਲ ਆ ਜਮੀ ਨਹੀਂ ਮੰਨਦੀ, ਫਾਈਟ ਵੀ ਕਰਮ ਵਾਲੀ ਦੀ ਚੰਗੀ ਆਊਗੀ।
ਬਾਕੀ ਕਰੌਸ ਆ, ਗਰਮੀ ਗੁਰਮੀ ਨਹੀਂ ਮੰਨਦੀ, ਠੰਡੀ ਠੰਡੀ ਪੂਰੀ ਫੁੱਲ ਆ। ਬਾਕੀ ਡਾਕਟਰ ਨਵਾਂ ਹਾਣਾ ਤੇ ਦਾ ਜਾਇਜ਼ ਹੋਊ।
ਠੀਕ ਆ। ਮੁੱਲ ਫਿਰ ਦੱਸ ਹੀ ਦੋ ਕੀ ਹੁੰਦਾ, ਅੱਗੇ ਵੀ ਜਾਇਜ਼ ਹੀ ਹੁੰਦੇ ਆ।
ਡਾਕਟਰ ਇਹਦਾ ਮੁੱਲ ਆਪਾਂ ਪੱਚੀ ਦੀ ਦੇ ਦਾਂਗੇ ਡਾਕਟਰ, ਇਹ ਜਮਾ ਜਾਇਜ਼।
ਪੱਚੀ ਹਜ਼ਾਰ ਰੁਪਇਆ ਮਾਨਤਾਨ ਹੋ ਜੂ।
ਮਾਨ ਤਾਨ ਕੋਈ ਗੱਲ ਨਹੀਂ, ਬਸ ਹੋਰ ਸੱਪਾ ਹੀ ਹੋਵੇ ਚੋਂ।
ਠੀਕ ਆ ਬਾਈ। ਹੂੰ
ਬਾਕੀ ਤੂੰ ਦਿਖਾ ਦੇ, ਦੇਖ ਜਮਾ ਰੇਟ ਜਾਇਜ਼ ਆ, ਤੈਨੂੰ ਆਪ ਹੀ ਦੇਖ ਲੈ ਤੂੰ।
ਹੂੰ ਨਹੀਂ ਠੀਕ ਹੈ ਰੇਟ ਬਾਈ। ਮੁੱਲ ਬਾਈ ਦੇ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ ਹਨਾ, ਵੀਡੀਓ ਪਾਉਣ ਦੀ ਦੇਰੀ ਹੁੰਦੀ ਆ, ਮਾਲ ਉਹਦੀ ਵਿਕ ਜਾਂਦਾਗਾ। ਤੇ ਮੁੱਲ ਅੱਜ ਇਹਦਾ ਵੀ ਜਾਇਜ਼ ਹੀ ਰੱਖਿਆ ਪੱਚੀ ਹਜ਼ਾਰ ਰੁਪਇਆ, ਬਾਕੀ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ ਬਾਈ। ਤੇ ਦੇਖੋ ਬਾਈ ਥਣ ਥੁਣ ਬਹੁਤ ਚੰਗਾ, ਕੱਲਾ ਕੱਲਾ ਥਣ।
ਬਾਕੀ ਡਾਕਟਰ ਠੰਡੀ ਠੰਡੀ ਪੂਰੀ ਆ ਲੈ, ਚਵਾਈ ਚਵੂਈ ਕਿਆ ਬਾਤ ਹੀ ਆ
ਹੂੰ ਜਿਵੇਂ ਮਰ ਠੀਕ ਆ, ਪੂਰੀ ਨੰਬਰ ਵਨ ਆ ਚਵਾਈ ਚੂਈ।
ਜਮਾ। ਮਖਾ ਮਾਰ ਕੇ ਦਿਖਾਵਾਂ ਤਾਰਾਂ?
ਮਾਰਨੀਆਂ ਮਾਰਦੇ ਨਹੀਂ, ਕੋਈ ਚੱਕਰ ਹੀ ਨਹੀਂ।
ਲੈ ਫਿਰ ਮਾਰ ਹੀ ਦਿੰਨੇ ਆਪਾਂ, ਕੋਈ ਚੱਕਰ ਹੀ ਨਹੀਂ।
ਬਾਈ ਕਹਿੰਦਾ ਧਾਰਾਂ ਵੀ ਲੈ ਮਾਰ ਕੇ ਦਿਖਾ ਦਿੰਦੇ ਆ, ਕੱਦ ਵੱਡ ਚੰਗਾ, ਯਾਦ ਬਰੀਡ ਫੁੱਲ ਚੰਗੀ ਆ, ਚਵਾਈ ਚੂਈ ਵੀ ਬਾਈ ਕਹਿੰਦਾ ਨੰਬਰ ਵਨ ਆ।
ਇਹ ਐ ਅਗਲਾ ਕਹਿੰਦਾ ਵੀ ਕਿਤੇ ਗਰਮ ਨਾ ਹੋਵੇ।
ਹੂੰ
ਦੇਖ ਆਪਾਂ ਕੋਈ ਚਾਟ ਨਹੀਂ ਪਾਈ, ਕੁਛ ਨਹੀਂ ਪਾਇਆ। ਆ ਜਾ ਉਰੇ, ਕੈਮਰਾ ਲੈ ਆ ਉਰੇ ਡਾਕਟਰ।
ਹਾਂ ਸਹੀ ਹੈ। ਲੈ ਬਾਈ ਖਿੱਚ ਦੇ ਗ੍ਰੰਥ ਧਾਰ, ਚਵਾਈ ਦਿਖਾ ਬਾਈ ਕਿਵੇਂ।
ਮੈਂ ਕਿਹਾ ਤੂੰ ਦੇਖੀ ਚਵਾਈ,
ਲੈ ਚਵਾਈ ਪੂਰੀ ਪੋਲੀ ਆ ਹਨਾ।
ਮੈਂ ਕਿਹਾ ਬਾਹਲੀ ਜ਼ਿਆਦੇ ਪੋਲੀ ਆ ਡਾਕਟਰ ਨੇ ਜਾਇਜ਼
ਹੂੰ ਸਹੀ ਗੱਲ ਆ। ਲੈ ਲੈ ਠੀਕ ਆ।
ਜਮਾ ਇਹ ਵਰਨਾ, ਜ਼ਿੰਮੇਵਾਰੀ ਆ ਪੂਰੀ ਫੁੱਲ।
ਹੂੰ ਸਹੀ ਗੱਲ ਆ। ਓਕੇ ਬਾਈ ਠੀਕ ਆ। ਮੁੱਲ ਪੱਚੀ ਹਜ਼ਾਰ ਮਾਨਤਾਨ ਹੋ। ਅੱਗੇ ਵੀਰੇ ਦੋ ਨੰਬਰ ਤੇ ਕਿਹੜਾ ਸੂਆ ਹੁੰਦੀ ਆ ਬੈਠ, ਕਿੰਨੇ ਦਿਨ ਲੈਂਦੀ ਆ ਬਈ?
ਹਾਂ ਡਾਕਟਰ, ਇਹ ਡਾਕਟਰ ਦੂਜਾ ਸੂਆ ਸੂੰਦੀ ਆ। ਡਾਕਟਰ ਇਹ ਕੱਢਦੀ ਆ ਹਜੇ ਅੱਠ ਨੌ ਦਿਨ, ਹਫਤਾ ਮੰਨ ਕੇ ਚੱਲ ਵੀ ਲੈ ਜਾਊ। ਢਿੱਲਾਂ ਢੁੱਲਾਂ ਦਿਖਾ ਦੇ, ਢਿੱਲਾਂ ਬਹੁਤ ਆ।
ਹੂੰ ਢਿੱਲਾਂ ਬਹੁਤ ਆ ਬਈ ਹਨਾ।
ਦੁੱਧ ਇਹ ਤੇਰਾਂ ਚੌਦਾਂ ਕਿਲੋ ਆਰਾਮ ਨਾਲ ਪਾ ਦੂ। ਥਣ ਥੁਣ ਬਹੁਤ ਜ਼ਿਆਦਾ ਚੰਗਾ ਡਾਕਟਰ ਦੇ।
ਹੂੰ ਥਣ ਬਹੁਤ, ਹਾਂ ਲੈ ਠੰਡੀ ਸੀਲ ਪੂਰੀ ਆ ਨਾ।
ਮੈਂ ਸਾਣਾ ਥਣ ਲੱਗਿਆ ਵਾ, ਬਹੁਤ ਜ਼ਿਆਦਾ ਚੰਗੀ ਆ ਬੈੜ। ਦੁੱਧ ਦੀ ਗਾਰੰਟੀ ਆ ਤੇਰਾਂ ਚੌਦਾਂ ਲੀਟਰ ਦੀ, ਭਕਾਈ ਮਾਰੋ ਜਿੰਨਾ ਮਰਜ਼ੀ ਕਹਾਲਾ ਦੇਖ, ਤੇਰਾਂ ਚੌਦਾਂ ਲੀਟਰ ਦੁੱਧ ਦੇਊਗੀ।
ਹੂੰ ਓਕੇ। ਹੂੰ ਜਾਤ ਬਰੀਡ ਫੁੱਲ ਚੰਗੀ ਆ, ਜਰਸੀ ਨਸਲ ਆ, ਫੇਸ ਬੜਾ ਕਮਾਲ ਦਾ ਰੰਗ, ਹਾਂ ਫੇਸ ਬੋਦੀ ਬਾਦੀ ਬਹੁਤ ਚੰਗੀ ਆ, ਰੰਗ ਰੂਪ ਬਹੁਤ ਚੰਗਾ, ਥਣ ਥੁਣ ਵੀ ਚੰਗਾ ਲੱਗਿਆ, ਢਿੱਲਾਂ ਢੁੱਲਾਂ ਬਹੁਤ ਪਈਆਂ, ਦੁੱਧ ਵੀ ਚੰਗਾ ਪਾ ਦੂ।
ਬਾਕੀ ਫੇਸ ਫੂਸ ਦਿਖਾ ਦੇ, ਬਹੁਤ ਚੰਗਾ ਫੇਸ ਫੂਸ ਦੇਖ।
ਬਾਕੀ ਫੈਟ ਫੂਡ ਵੀ ਚੰਗੀ ਹੋਊ ਬਈ, ਗਰਮੀ ਘੱਟ ਮੰਨਣੀ ਹੈ।
ਦੇਖ ਡਾਕਟਰ, ਬਾਕੀ ਠੰਡੀ ਦੇਖ
ਹੂੰ ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਜਿਵੇਂ ਮਰਜੀ, ਬਹੁਤ ਚੰਗਾ ਡਾਕਟਰ ਦੇਖ ਲੈ, ਢਿੱਲਾਂ ਦਿਖਾ ਦੇ ਲੈ।
ਥਣ ਬਹੁਤ ਚੰਗਾ ਨਾ, ਥਣ ਦਾ ਸਾਈਜ਼ ਚੈੱਕ ਕਰੋ ਲੈ। ਹੂੰ ਢਿੱਲਾਂ ਬਹੁਤ ਪਈਆਂ ਨੇ ਬਈ। ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਬਾਈ ਮੁੱਲ ਬਿਆਲੀ ਹਜ਼ਾਰ ਰੁਪਈਆ ਡਾਕਟਰ, ਕੋਈ ਗੱਲ ਨਹੀਂ, ਮਾਨ ਤਾਨ ਥੋੜਾ ਬਹੁਤਾ ਹੋ ਜਾਊਗਾ।
ਮਾਨਤਾਨ ਹੋ ਜੂ? ਠੀਕ ਆ, ਬਿਆਲੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਬਾਕੀ ਮੌਕੇ ਤੇ ਜ਼ਰੂਰ ਹੋ ਜਾਊਗਾ। ਫੇਸ ਬਹੁਤ ਚੰਗਾ, ਟੋਆ ਟੋਆ ਚੰਗਾ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਬਹੁਤ ਚੰਗਾ, ਚਮਕ ਚਮਕ ਵੀ ਚੰਗੀ ਆ। ਕੱਚੀ ਜ਼ਰੂਰ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰਨੀ ਆ। ਠੰਡੀ ਠੁੰਡੀ ਵੀ ਬਾਈ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਬਾਹਲੀ ਠੰਡੀ ਆ ਡਾਕਟਰ, ਜਿਵੇਂ ਮਰਜੀ ਬੈਠਾ ਰਹਿ ਲੈ।
ਹੂੰ ਹੂੰ ਲੈ ਦਿਖਾ ਦੇ।
ਮੂਰਲੇ ਥਾਂ ਦਾ ਸਾਈਜ਼ ਦਿਖਾ ਦੇ ਲੈ, ਬਹੁਤ ਚੰਗਾ, ਮੈਸਾਂ ਨਾਲ ਦਾ ਥਣ ਲੱਗਿਆ ਵਾ।
ਹੂੰ ਸਹੀ ਹੈ। ਹਾਂ ਅੱਗੇ ਭਰਾ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ ਲੈਂਦੀ ਹੈ?
ਹਾਂਜੀ, ਇਹ ਵੀ ਡਾਕਟਰ ਦੂਜਾ ਸੂਆ ਸੂੰਦੀ ਆ। ਇਹ ਡਾਕਟਰ ਕੱਢ ਜੂ ਪੰਜ ਛੇ ਦਿਨ, ਦੁੱਧ ਇਹਦੀ ਵੀ ਗਾਰੰਟੀ ਆ ਚੌਦਾਂ ਪੰਦਰਾਂ ਕਿਲੋ ਦੀ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ? ਹੂੰ ਆਰਡਰ ਬਹੁਤ ਚੰਗਾ ਨਾ ਬਾਈ, ਕਮਾਲ ਆਰਡਰ ਦੇਖੋ ਬਾਈ, ਆਰਡਰ ਦੀ ਜਿਹੜੀ ਬਣਾਵਟ ਆ ਬਹੁਤ ਚੰਗੀ ਆ, ਥਣ ਥੁਣ ਬਹੁਤ ਚੰਗਾ।
ਬਹੁਤ ਚੰਗਾ ਥਣ ਥੁਣ ਵੀ ਚੰਗਾ ਡਾਕਟਰ ਦਾ। ਪੂਰ ਨੂੰ ਦਿਖਾ ਦੇ, ਗੁੱਠ ਗੱਠ ਬਹੁਤ ਆ ਬੈਠ ਦੀ,
ਹੂੰ ਸਹੀ ਗੱਲ ਆ ਬਾਈ, ਥਣ ਥੁਣ ਗੁਲਾਬੀ ਆ, ਫੇਸ ਬੜਾ ਚੰਗਾ ਇਹਦਾ ਵੀ, ਬੋਦੀ ਬਾਦੀ ਬਹੁਤ ਚੰਗੀ ਆ।
ਫੇਸ ਫੂਸ ਵੀ ਚੰਗਾ ਗਾ। ਬਾਕੀ ਡਾਕਟਰ ਰਾਜੀ ਰੂਜੀ ਵਧੀਆ, ਜਾਨ ਚਾ ਐ ਨੀ ਵੀ ਲਿੱਸੀ ਲਾਮੀ ਆਈਆਂ ਗਾ।
ਹਾਂ ਸਹੀ ਗੱਲ ਆ ਬਾਈ, ਜਾਨ ਜੂਨ।
ਥਾਨ ਲੇਵੇ ਦੀ ਬਹੁਤ ਸਾਫ਼ ਆ ਗਈ,
ਹੂੰ ਤੋਰਾ ਤਾਰਾ ਵੀ ਚੰਗਾ ਹਨਾ।
ਬਹੁਤ ਚੰਗਾ ਡਾਕਟਰ।
ਮੋੜ ਲਿਆ ਬਾਈ। ਮੁੱਲ ਭਰਾ ਇਹਦਾ
ਬਸ ਬਸ ਪੁੱਤ ਬਸ।
ਮੁੱਲ ਕੀ ਆ ਬਾਈ ਇਹਦਾ?
ਇਹਦਾ ਡਾਕਟਰ ਮੁੱਲ ਪੰਤਾਲੀ ਹਜ਼ਾਰ ਆ, ਬਸ ਲੈਣ ਦੇਣ ਜਾ, ਕੋਈ ਗੱਲ ਨਹੀਂ, ਵਿੱਚੋਂ ਥੋੜਾ ਬਹੁਤਾ ਛੋਟ ਸੱਪਾ ਹੋ ਜਾਊਗਾ।
ਸੰਤਾਲੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ? ਠੀਕ ਆ, ਸੰਤਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਥਣ ਲੇਵਾ ਚੰਗਾ, ਢਿੱਲਾਂ ਢੁੱਲਾਂ ਬਹੁਤ ਪਈਆਂ, ਆਰਡਰ ਬਹੁਤ ਚੰਗਾ ਬਈ, ਮੁੱਠੀ ਵਾਲਾ ਥਾਣਾ।
ਬਾਕੀ ਉਹ ਵੀ ਠੰਡੀ ਆ, ਕੋਈ ਐ ਨਹੀਂ ਕੋਈ ਚੱਕਰ ਵੀ ਗਰਮ ਆ ਗਈ।
ਹੂੰ ਠੀਕ ਆ ਬਾਈ। ਤੇ ਨਗ ਭਰਾ ਕੋਲੇ ਸੀਗੇ ਤਿੰਨ, ਤਿੰਨੇ ਦਿਖਾਤੇ। ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।